ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਅੱਜ ਸਾਰੇ ਜਣੇ ਦੇਖ ਸਕਦੇ ਹੋ, ਅੱਜ ਸਾਡੇ ਲੁਧਿਆਣੇ ਦੇ PAU ਦੇ ਵਿੱਚ ਸਰਸ ਮੇਲਾ ਜੋ ਕਿ ਪੰਜਾਬ ਦਾ Rural Development and Panchayati Raj Department ਹੈ, ਉਹਦੇ ਦੁਆਰਾ ਆਯੋਜਿਤ ਕੀਤਾ ਗਿਆ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਉੱਥੇ ਮੈਂ ਸ਼ਲਾਘਾ ਵੀ ਕਰਦਾ ਉਹਨਾਂ ਦੇ ਇਸ ਉਪਰਾਲੇ ਦੀ। ਦੁਆਰਤੀ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਂ ਹੋਰ ਕਿਸੇ ਮੁੱਖ ਮੰਤਰੀ ਨੇ, ਹੋਰ ਕਿਸੇ ਸਰਕਾਰ ਨੇ ਨਹੀਂ ਸੀ ਕੀਤਾ। ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਜਿੰਨਾ ਇਹਨਾਂ ਮੇਲਿਆਂ ਦਾ ਬਜਟ ਹੁੰਦਾ ਸੀ, ਉਸ ਤੋਂ ਕਈ ਗੁਣਾ ਵੱਧ ਕੇ ਬਜਟ ਜਿਹੜਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਪੰਜਾਬ ਅੰਦਰ ਚੱਲਦੀ ਹੈ, ਸਾਡੀ ਸਰਕਾਰ ਨੇ ਇਸ ਬਜਟ ਨੂੰ ਕਈ ਗੁਣਾ ਮਲਟੀਪਲਾਈ ਕੀਤਾ ਹੈ। ਪੰਜਾਬ ਦਾ ਜੋ ਵਿਰਸਾ ਹੈ, ਪੰਜਾਬ ਦੀ ਜੋ ਵਿਰਾਸਤ ਹੈ, ਪੰਜਾਬ ਦਾ ਸਾਡਾ ਕਲਚਰ, ਸਾਡਾ ਫੂਡ ਹੈ ਜੋ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਇਸ ਸਰਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ 20 ਜਿਹੜੀਆਂ 28 ਸਟੇਟ, 28 ਰਾਜ ਸਾਡੇ ਭਾਰਤ ਦੇ, 8 ਯੂਨੀਅਨ ਟੈਰੀਟਰੀ, ਇਸ ਤੋਂ ਇਲਾਵਾ ਦੇਸ਼ਾਂ ਤੇ ਵਿਦੇਸ਼ਾਂ ਤੋਂ ਪੂਰੇ ਆਰਟੀਜ਼ਨਸ ਜਿਹੜੇ ਹੱਥਾਂ ਦੇ ਨਾਲ ਕਲਾਕ੍ਰਿਤੀ ਕਰਦੇ ਨੇ, ਉਰੇ ਆਪਣਾ ਦੇਖੋ ਸਟਾਲ ਦੇ ਪਿੱਛੇ ਆਏ ਹੋਏ ਨੇ ਉਰੇ ਆਪਣਾ ਸਮਾਨ ਡਿਸਪਲੇ ਕਰਨ ਦੇ ਲਈ। ਔਰ ਇੱਕ ਇੱਕ ਸਟਾਲ ਦੇ ਉੱਤੇ ਇਹ ਮੇਲਾ ਇੰਨਾ ਵੱਡੇ ਲੈਵਲ ਤੇ ਪਹੁੰਚ ਚੁੱਕਿਆ, ਇੰਨਾ ਪ੍ਰਮੋਟ ਹੋ ਚੁੱਕਿਆ ਹੈ ਕਿ ਇੱਕ ਇੱਕ ਸਟਾਲ ਦੇ ਉੱਤੇ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਵਪਾਰ ਵੀ ਕਰਕੇ ਜਾਂਦੇ ਨੇ। ਇਸ ਦੇ ਨਾਲ ਸਾਡੀ ਜਿੱਥੇ ਸੰਸਕ੍ਰਿਤੀ ਆ ਪੂਰੇ ਭਾਰਤ ਦੇ ਸਾਰੇ ਰਾਜਾਂ ਦੀ, ਉਹਦਾ ਉਰੇ ਸੁਮੇਲ ਦੇਖਣ ਨੂੰ ਮਿਲਦਾ ਹੈ, ਸਾਰੀਆਂ ਭਾਸ਼ਾਵਾਂ ਦਾ ਸੁਮੇਲ ਦੇਖਣ ਨੂੰ ਮਿਲਦਾ ਹੈ। ਇਹ ਜਿਹੜੇ ਸਾਡੇ ਮੇਲੇ ਨੇ, ਇਹ ਜੇਕਰ ਮੇਲੇ ਸੁਰਜੀਤ ਹੋ ਸਕੇ ਨੇ ਤੇ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੀ ਬਦੌਲਤ, ਆਮ ਆਦਮੀ ਪਾਰਟੀ ਦੀ ਬਦੌਲਤ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਇੱਕ ਸੋਚ ਹੈ ਆਮ ਆਦਮੀ ਪਾਰਟੀ ਨੂੰ ਇਸ ਲੈਵਲ ਤੱਕ ਲੈ ਕੇ ਆਏ, ਇਹ ਉਹਨਾਂ ਦੀ ਬਦੌਲਤ ਹੋ ਸਕੇ। ਸੋ ਮੈਂ ਇੱਕ ਵਾਰ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਅਪੀਲ ਕਰਦਾ, ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜ਼ਰੂਰ ਲੈ ਕੇ ਇਸ ਸਰਸ ਮੇਲੇ ਦੇ ਵਿੱਚ ਪਹੁੰਚੋ, ਜੋ ਕਿ PAU Ludhiana ਵਿਖੇ ਚੱਲ ਰਿਹਾ। 10 ਦਿਨ ਇਹ ਮੇਲਾ ਚੱਲਣਾ, ਅੱਜ ਪਹਿਲਾ ਦਿਨ ਸੀ, ਸੋ ਅਜੇ ਵੀ ਸਾਡੇ ਕੋਲ 9 ਦਿਨ ਪਿੱਛੇ ਬਾਕੀ ਨੇ, ਤਾਂ ਜ਼ਰੂਰ ਆਓ। ਉਰੇ ਡੇਲੀ ਕੋਈ ਵੱਡਾ ਕਲਾਕਾਰ ਹੈ, ਜਿਹੜਾ ਵੱਡੇ ਕਲਾਕਾਰ ਉਰੇ ਆਪਣੇ ਮਿਊਜ਼ਿਕ ਦੇ ਨਾਲ ਉਰੇ ਲੋਕਾਂ ਨੂੰ ਜਾਣੀ ਕਿ ਸਾਰਾ ਉਹ ਕਰਦੇ ਨੇ, ਖੁਸ਼ ਕਰਦੇ ਨੇ। ਸੋ ਇਸ ਕਰਕੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ, ਦੇਖੋ ਸਾਡੇ ਕਿੰਨੇ ਅੱਛੇ ਪ੍ਰੋਡਕਟ ਨੇ ਉਰੇ। ਸੋ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਸਾਰੇ ਜਣੇ ਦੇਖ ਸਕਦੇ ਹੋ, ਅੱਜ ਸਾਡੇ ਲੁਧਿਆਣੇ ਦੇ PAU ਦੇ ਵਿੱਚ ਸਰਸ ਮੇਲਾ ਜੋ ਕਿ ਪੰਜਾਬ ਦਾ Rural Development and Panchayati Raj Department ਹੈ, ਉਹਦੇ ਦੁਆਰਾ ਆਯੋਜਿਤ ਕੀਤਾ ਗਿਆ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਉੱਥੇ ਮੈਂ ਸ਼ਲਾਘਾ ਵੀ ਕਰਦਾ ਉਹਨਾਂ ਦੇ ਇਸ ਉਪਰਾਲੇ ਦੀ। ਦੁਆਰਤੀ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਂ ਹੋਰ ਕਿਸੇ ਮੁੱਖ ਮੰਤਰੀ ਨੇ, ਹੋਰ ਕਿਸੇ ਸਰਕਾਰ ਨੇ ਨਹੀਂ ਸੀ ਕੀਤਾ। ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਜਿੰਨਾ ਇਹਨਾਂ ਮੇਲਿਆਂ ਦਾ ਬਜਟ ਹੁੰਦਾ ਸੀ, ਉਸ ਤੋਂ ਕਈ ਗੁਣਾ ਵੱਧ ਕੇ ਬਜਟ ਜਿਹੜਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਪੰਜਾਬ ਅੰਦਰ ਚੱਲਦੀ ਹੈ, ਸਾਡੀ ਸਰਕਾਰ ਨੇ ਇਸ ਬਜਟ ਨੂੰ ਕਈ ਗੁਣਾ ਮਲਟੀਪਲਾਈ ਕੀਤਾ ਹੈ। ਪੰਜਾਬ ਦਾ ਜੋ ਵਿਰਸਾ ਹੈ, ਪੰਜਾਬ ਦੀ ਜੋ ਵਿਰਾਸਤ ਹੈ, ਪੰਜਾਬ ਦਾ ਸਾਡਾ ਕਲਚਰ, ਸਾਡਾ ਫੂਡ ਹੈ ਜੋ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਇਸ ਸਰਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ 20 ਜਿਹੜੀਆਂ 28 ਸਟੇਟ, 28 ਰਾਜ ਸਾਡੇ ਭਾਰਤ ਦੇ, 8 ਯੂਨੀਅਨ ਟੈਰੀਟਰੀ, ਇਸ ਤੋਂ ਇਲਾਵਾ ਦੇਸ਼ਾਂ ਤੇ ਵਿਦੇਸ਼ਾਂ ਤੋਂ ਪੂਰੇ ਆਰਟੀਜ਼ਨਸ ਜਿਹੜੇ ਹੱਥਾਂ ਦੇ ਨਾਲ ਕਲਾਕ੍ਰਿਤੀ ਕਰਦੇ ਨੇ, ਉਰੇ ਆਪਣਾ ਦੇਖੋ ਸਟਾਲ ਦੇ ਪਿੱਛੇ ਆਏ ਹੋਏ ਨੇ ਉਰੇ ਆਪਣਾ ਸਮਾਨ ਡਿਸਪਲੇ ਕਰਨ ਦੇ ਲਈ। ਔਰ ਇੱਕ ਇੱਕ ਸਟਾਲ ਦੇ ਉੱਤੇ ਇਹ ਮੇਲਾ ਇੰਨਾ ਵੱਡੇ ਲੈਵਲ ਤੇ ਪਹੁੰਚ ਚੁੱਕਿਆ, ਇੰਨਾ ਪ੍ਰਮੋਟ ਹੋ ਚੁੱਕਿਆ ਹੈ ਕਿ ਇੱਕ ਇੱਕ ਸਟਾਲ ਦੇ ਉੱਤੇ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਵਪਾਰ ਵੀ ਕਰਕੇ ਜਾਂਦੇ ਨੇ। ਇਸ ਦੇ ਨਾਲ ਸਾਡੀ ਜਿੱਥੇ ਸੰਸਕ੍ਰਿਤੀ ਆ ਪੂਰੇ ਭਾਰਤ ਦੇ ਸਾਰੇ ਰਾਜਾਂ ਦੀ, ਉਹਦਾ ਉਰੇ ਸੁਮੇਲ ਦੇਖਣ ਨੂੰ ਮਿਲਦਾ ਹੈ, ਸਾਰੀਆਂ ਭਾਸ਼ਾਵਾਂ ਦਾ ਸੁਮੇਲ ਦੇਖਣ ਨੂੰ ਮਿਲਦਾ ਹੈ। ਇਹ ਜਿਹੜੇ ਸਾਡੇ ਮੇਲੇ ਨੇ, ਇਹ ਜੇਕਰ ਮੇਲੇ ਸੁਰਜੀਤ ਹੋ ਸਕੇ ਨੇ ਤੇ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੀ ਬਦੌਲਤ, ਆਮ ਆਦਮੀ ਪਾਰਟੀ ਦੀ ਬਦੌਲਤ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਇੱਕ ਸੋਚ ਹੈ ਆਮ ਆਦਮੀ ਪਾਰਟੀ ਨੂੰ ਇਸ ਲੈਵਲ ਤੱਕ ਲੈ ਕੇ ਆਏ, ਇਹ ਉਹਨਾਂ ਦੀ ਬਦੌਲਤ ਹੋ ਸਕੇ। ਸੋ ਮੈਂ ਇੱਕ ਵਾਰ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਅਪੀਲ ਕਰਦਾ, ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜ਼ਰੂਰ ਲੈ ਕੇ ਇਸ ਸਰਸ ਮੇਲੇ ਦੇ ਵਿੱਚ ਪਹੁੰਚੋ, ਜੋ ਕਿ PAU Ludhiana ਵਿਖੇ ਚੱਲ ਰਿਹਾ। 10 ਦਿਨ ਇਹ ਮੇਲਾ ਚੱਲਣਾ, ਅੱਜ ਪਹਿਲਾ ਦਿਨ ਸੀ, ਸੋ ਅਜੇ ਵੀ ਸਾਡੇ ਕੋਲ 9 ਦਿਨ ਪਿੱਛੇ ਬਾਕੀ ਨੇ, ਤਾਂ ਜ਼ਰੂਰ ਆਓ। ਉਰੇ ਡੇਲੀ ਕੋਈ ਵੱਡਾ ਕਲਾਕਾਰ ਹੈ, ਜਿਹੜਾ ਵੱਡੇ ਕਲਾਕਾਰ ਉਰੇ ਆਪਣੇ ਮਿਊਜ਼ਿਕ ਦੇ ਨਾਲ ਉਰੇ ਲੋਕਾਂ ਨੂੰ ਜਾਣੀ ਕਿ ਸਾਰਾ ਉਹ ਕਰਦੇ ਨੇ, ਖੁਸ਼ ਕਰਦੇ ਨੇ। ਸੋ ਇਸ ਕਰਕੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ, ਦੇਖੋ ਸਾਡੇ ਕਿੰਨੇ ਅੱਛੇ ਪ੍ਰੋਡਕਟ ਨੇ ਉਰੇ। ਸੋ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਅੱਜ ਸਾਰੇ ਜਣੇ ਦੇਖ ਸਕਦੇ ਹੋ, ਅੱਜ ਸਾਡੇ ਲੁਧਿਆਣੇ ਦੇ PAU ਦੇ ਵਿੱਚ ਸਰਸ ਮੇਲਾ ਜੋ ਜੋ ਕਿ ਪੰਜਾਬ ਦਾ Rural Development and Panchayati Raj Department ਹੈ, ਉਹਦੇ ਦੁਆਰਾ ਆਯੋਜਿਤ ਕੀਤਾ ਗਿਆ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਉੱਥੇ ਮੈਂ ਸ਼ਲਾਘਾ ਵੀ ਕਰਦਾ ਹਾਂ ਉਹਨਾਂ ਦੇ ਇਸ ਉਪਰਾਲੇ ਦੀ। ਦੁਆਰ ਦੀ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ ਹੈ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਂ ਹੋਰ ਕਿਸੇ ਮੁੱਖ ਮੰਤਰੀ ਨੇ, ਹੋਰ ਕਿਸੇ ਸਰਕਾਰ ਨੇ ਨਹੀਂ ਸੀ ਕੀਤਾ। ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਜਿੰਨਾ ਇਹਨਾਂ ਮੇਲਿਆਂ ਦਾ ਬਜਟ ਹੁੰਦਾ ਸੀ, ਉਸ ਤੋਂ ਕਈ ਗੁਣਾ ਵੱਧ ਕੇ ਬਜਟ ਜਿਹੜਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਪੰਜਾਬ ਅੰਦਰ ਚੱਲਦੀ ਹੈ, ਸਾਡੀ ਸਰਕਾਰ ਨੇ ਇਸ ਬਜਟ ਨੂੰ ਕਈ ਗੁਣਾ ਮਲਟੀਪਲਾਈ ਕੀਤਾ ਹੈ। ਪੰਜਾਬ ਦਾ ਜੋ ਵਿਰਸਾ ਹੈ, ਪੰਜਾਬ ਦੀ ਜੋ ਵਿਰਾਸਤ ਹੈ, ਪੰਜਾਬ ਦਾ ਸਾਡਾ ਕਲਚਰ, ਸਾਡਾ ਫੂਡ ਹੈ ਜੋ, ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਦੇਖ ਸਕਦੇ ਹੋ ਇਸ ਸਰਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ 20 ਜਿਹੜੀਆਂ 28 ਸਟੇਟ, 28 ਰਾਜ ਸਾਡੇ ਭਾਰਤ ਦੇ, 8 ਯੂਨੀਅਨ ਟੈਰੀਟਰੀ, ਇਸ ਤੋਂ ਇਲਾਵਾ ਦੇਸ਼ਾਂ ਤੇ ਵਿਦੇਸ਼ਾਂ ਤੋਂ ਪੂਰੇ ਆਰਟੀਜ਼ਨਸ ਜਿਹੜੇ ਹੱਥਾਂ ਦੇ ਨਾਲ ਕਲਾਕ੍ਰਿਤੀ ਕਰਦੇ ਨੇ, ਉਰੇ ਆਪਣਾ ਦੇਖੋ ਸਟਾਲ ਦੇ ਪਿੱਛੇ ਆਏ ਹੋਏ ਨੇ ਉਰੇ ਆਪਣਾ ਸਮਾਨ ਡਿਸਪਲੇ ਕਰਨ ਦੇ ਲਈ। ਔਰ ਇੱਕ ਇੱਕ ਸਟਾਲ ਦੇ ਉੱਤੇ ਇਹ ਮੇਲਾ ਇੰਨਾ ਵੱਡੇ ਲੈਵਲ ਤੇ ਪਹੁੰਚ ਚੁੱਕਿਆ, ਇੰਨਾ ਪ੍ਰਮੋਟ ਹੋ ਚੁੱਕਿਆ ਹੈ ਕਿ ਇੱਕ ਇੱਕ ਸਟਾਲ ਦੇ ਉੱਤੇ ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਵਪਾਰ ਵੀ ਕਰਕੇ ਜਾਂਦੇ ਨੇ। ਇਸ ਦੇ ਨਾਲ ਸਾਡੀ ਜਿੱਥੇ ਸੰਸਕ੍ਰਿਤੀ ਆ ਪੂਰੇ ਭਾਰਤ ਦੇ ਸਾਰੇ ਰਾਜਾਂ ਦੀ, ਉਹਦਾ ਉਰੇ ਸੁਮੇਲ ਦੇਖਣ ਨੂੰ ਮਿਲਦਾ ਹੈ, ਸਾਰੀਆਂ ਭਾਸ਼ਾਵਾਂ ਦਾ ਸੁਮੇਲ ਦੇਖਣ ਨੂੰ ਮਿਲਦਾ ਹੈ। ਇਹ ਜਿਹੜੇ ਸਾਡੇ ਮੇਲੇ ਨੇ, ਇਹ ਜੇਕਰ ਮੇਲੇ ਸੁਰਜੀਤ ਹੋ ਸਕੇ ਨੇ ਤੇ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੀ ਬਦੌਲਤ, ਆਮ ਆਦਮੀ ਪਾਰਟੀ ਦੀ ਬਦੌਲਤ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜੋ ਇੱਕ ਸੋਚ ਹੈ ਆਮ ਆਦਮੀ ਪਾਰਟੀ ਨੂੰ ਇਸ ਲੈਵਲ ਤੱਕ ਲੈ ਕੇ ਆਏ, ਇਹ ਉਹਨਾਂ ਦੀ ਬਦੌਲਤ ਹੋ ਸਕੇ। ਸੋ ਮੈਂ ਇੱਕ ਵਾਰ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਅਪੀਲ ਕਰਦਾ, ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਜ਼ਰੂਰ ਲੈ ਕੇ ਇਸ ਸਰਸ ਮੇਲੇ ਦੇ ਵਿੱਚ ਪਹੁੰਚੋ, ਜੋ ਕਿ PAU Ludhiana ਵਿਖੇ ਚੱਲ ਰਿਹਾ। 10 ਦਿਨ ਇਹ ਮੇਲਾ ਚੱਲਣਾ, ਅੱਜ ਪਹਿਲਾ ਦਿਨ ਸੀ, ਸੋ ਅਜੇ ਵੀ ਸਾਡੇ ਕੋਲ 9 ਦਿਨ ਪਿੱਛੇ ਬਾਕੀ ਨੇ, ਤਾਂ ਜ਼ਰੂਰ ਆਓ। ਉਰੇ ਡੇਲੀ ਕੋਈ ਵੱਡਾ ਕਲਾਕਾਰ ਹੈ, ਜਿਹੜਾ ਵੱਡੇ ਕਲਾਕਾਰ ਉਰੇ ਆਪਣੇ ਮਿਊਜ਼ਿਕ ਦੇ ਨਾਲ ਉਰੇ ਲੋਕਾਂ ਨੂੰ ਜਾਣੀ ਕਿ ਸਾਰਾ ਉਹ ਕਰਦੇ ਨੇ, ਖੁਸ਼ ਕਰਦੇ ਨੇ। ਸੋ ਇਸ ਕਰਕੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ, ਦੇਖੋ ਸਾਡੇ ਕਿੰਨੇ ਅੱਛੇ ਪ੍ਰੋਡਕਟ ਨੇ ਉਰੇ। ਸੋ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।